ਚੁੱਕਿਆ ਹੋਇਆ ਵਕਤ ਹੈ। ਤੂੰ ਦੱਸ।
ਗਿੱਲ ਸਾਹਿਬ, ਆਹ ਖੱਬੇ ਆ ਮਾਨਾਂ ਵਾਲਾ।
ਅੱਛਾ, ਅੱਛਾ, ਅੱਛਾ।
ਮਾਨਾਂ ਦਾ ਪਿੰਡ ਜਿਹੜੇ ਸਿਮਰਨਜੀਤ ਸਿੰਘ ਮਾਨ ਹੋਣੀ ਨਾ।
ਆਹੋ, ਸਰ ਜੋਗਿੰਦਰ ਸਿੰਘ ਮਾਨ, ਭੁਪਿੰਦਰ ਸਿੰਘ ਮਾਨ।
ਹਾਂ, ਜੋਗਿੰਦਰ ਸਿੰਘ ਮਾਨ ਦੀ ਗੱਲ ਕਰਦੇ ਨੇ, ਉਹਨਾਂ ਦਾ ਜਿਹੜੇ, ਉਹਨਾਂ ਨਾਲ ਇੱਕ ਬਜ਼ੁਰਗ ایتھے ਹੈ ਸੀ ਜਿਹੜਾ ਕਮ ਕਰਦਾ ਸੀ ਨਾ, ਮੁਸਲਮਾਨ ਸੀ, ਉਹ ਹਲੇ ਹੈਗਾ ਸੀ, ਮੈਂ ਉਹਨਾਂ ਨਾਲ ਗਲ ਵੀ ਕਰਵਾਈ ਫੇਰ ਉਹਨਾਂ ਨਾਲ।
ਹਾਂ, ਹਾਂ। ਅੱਛਾ, ਅੱਛਾ, ਸਰ ਜੋਗਿੰਦਰ ਸਿੰਘ ਮਾਨ ਤਾਂ ਚੜ੍ਹਾਈ ਕਰ ਗਏ ਨਾ।
ਹਾਂ ਜੀ, ਉਹ ਤਾਂ ਕਰ ਗਏ نیں ਕਿ ਉਹਨਾਂ ਦੇ
ਉਹ ਤੇ ਪਾਰਟੀਸ਼ਨ ਤੋਂ ਬਾਅਦ ਚ ਉੱਧਰ ਪੰਜਾਬ ਅਸੈਂਬਲੀ ਦੇ ਸਪੀਕਰ ਰਹੇ ਨੇ। ਫਿਰ ਜਦੋਂ ਇੱਥੇ ਰਹਿੰਦੇ ਸੀ 47 ਤੋਂ ਪਹਿਲਾਂ, ਉਦੋਂ ਤੁਹਾਡੀ ਪ੍ਰੋਵਿੰਸ਼ੀਅਲ ਅਸੈਂਬਲੀ ਜਿਹੜੀ ਸੀ ਉਹਦੇ ਮੈਂਬਰ ਸੀ ਉਹ, ਸਿਮਰਨਜੀਤ ਸਿੰਘ ਮਾਨ ਦੇ ਪਿਤਾ ਜੀ। ਹੁਣ ਤਲਾਣੀਆਂ ਪਿੰਡ ਸਰਹੰਦ ਦੇ ਲਾਗੇ ਉਹਨਾਂ ਦਾ। ਤੇ ਇਹ ਗੱਲ ਮੈਂ ਜੀ ਦੱਸਣ ਲੱਗਾ ਤੁਹਾਨੂੰ, ਉਹ ਬੜੀ ਕਮਾਲ ਦੀ ਗੱਲ ਹੈ, ਬਹੁਤ ਥੋੜ੍ਹੇ ਲੋਕਾਂ ਨੂੰ ਸ਼ਾਇਦ ਪਤਾ ਹੋਵੇ ਇਸ ਗੱਲ ਦਾ। ਜਿਹੜੇ ਸੀ ਨਾ ਸ਼ਹੀਦ ਭਗਤ ਸਿੰਘ,
ਹਾਂ ਜੀ।
ਉਹਨਾਂ ਨਾਲ ਰਿਸ਼ਤਾ ਕਰਨ ਵਾਸਤੇ ਮਾਨ ਪਰਿਵਾਰ ਚੋਂ, ਮਰਾਸੀ ਸੀ ਕਿ ਪੰਡਤ ਸੀ, ਪਤਾ ਨਹੀਂ, ਉਦੋਂ ਅਲੱਗ ਹੀ ਗਿਣੇ ਜਾਂਦੇ ਸੀ ਪੰਡਤ ਵੀ। ਤੇ ਇਹ ਸ਼ਗਨ ਲੈ ਕੇ ਜਾਂ ਰਿਸ਼ਤਾ ਲੈ ਕੇ ਅਕਸਰ ਵੱਡੇ ਪਰਿਵਾਰਾਂ ਦੇ ਵਿੱਚ ਵਿਚੋਲੇ ਬਣ ਕੇ ਤੇ ਰਿਸ਼ਤੇ ਕਰਾਉਂਦੇ ਹੁੰਦੇ ਸੀ। ਉਦੋਂ ਰਿਸ਼ਤਾ ਕਰਾਉਣ ਦਾ ਮਤਲਬ ਸੀ, ਉਹ ਕਿ ਲਫ਼ਜ਼ ਵਰਤਿਆ ਜਾਂਦਾ ਸੀ ਵੀ ਰੁਪਈਆ ਧਰਨਾ।
ਰੁਪਈਆ ਧਰਨਾ।
ਰੁਪਈਆ ਲੈ ਕੇ ਆ ਗਿਆ, ਰੁਪਈਆ ਆ ਗਿਆ, ਰੁਪਈਆ। ਉਹ ਸ਼ਗਨ ਹੀ ਰੁਪਈਆ ਸੀ।
ਹਾਂ ਜੀ।
ਤੇ ਕਹਿੰਦੇ ਨੇ ਵੀ ਜਦੋਂ ਲਾਇਲਪੁਰ ਜੜ੍ਹਾਂਵਾਲੇ ਬੰਗੇ ਭਗਤ ਸਿੰਘ ਦੇ ਪਰਿਵਾਰ ਦੇ ਕੋਲ ਜਾ ਕੇ ਰੁਪਈਆ ਲੈ ਕੇ ਮਾਨਾਂ ਵਾਲੇ ਸਰਦਾਰਾਂ ਦਾ ਬੰਦਾ ਗਿਆ, ਨੁਮਾਇੰਦਾ ਗਿਆ, ਤੇ ਇਹ ਮੈਨੂੰ ਮਾਤਾ ਵਿਦਿਆਵਤੀ, ਉਹਨਾਂ ਦੇ ਭਗਤ ਸਿੰਘ ਦੇ ਮਦਰ ਨੇ ਸੁਣਾਈ ਗੱਲ, ਉਹ ਦੱਸ ਰਿਹਾ ਤੁਹਾਨੂੰ ਮੈਂ।
ਅੱਛਾ।
ਇਹ ਮਤਲਬ ਕੱਚੀ ਪੱਕੀ ਗੱਲ ਨਹੀਂ ਹੈਗੀ ਵੀ ਉਹ। ਤੇ ਇਹ ਗੱਲ ਬਾਅਦ ਚ ਉਹਨਾਂ ਦੇ ਭਾਣਜੇ ਪ੍ਰੋਫੈਸਰ ਜਗਮੋਹਨ ਸਿੰਘ ਨੇ ਕਈ ਥਾਈਂ ਇਹ ਗੱਲ ਕੋਟ ਕੀਤੀ ਹੈ, ਪਰ ਮੈਂ ਕਿਉਂਕਿ ਮੂੰਹੋਂ ਸੁਣੀ, ਉਹ ਤੁਹਾਨੂੰ ਦੱਸ। ਉਹ ਕਹਿੰਦੇ ਵੀ ਮੁੰਡਾ ਆਏਗਾ ਤੇ ਸਲਾਹ ਕਰਕੇ ਦੱਸਾਂਗੇ। ਉਹ ਭਗਤ ਸਿੰਘ ਉਦੋਂ ਲਾਹੌਰ ਪੜ੍ਹਦਾ ਸੀ। ਪਰਿਵਾਰ ਨੂੰ ਵੀ ਅੰਦਾਜ਼ਾ ਸੀ ਵੀ ਇਹ ਹੁਣ ਨੈਸ਼ਨਲ ਮੂਵਮੈਂਟ ਦਾ ਹਿੱਸਾ ਬਣਿਆ ਹੋਇਆ, ਕੌਮੀ ਜੰਗੇ ਆਜ਼ਾਦੀ ਦਾ, ਤੇ ਫਿਰ ਮੰਨੇ ਨਾ ਮੰਨੇ। ਉਦੋਂ ਭਗਤ ਸਿੰਘ ਦਾਦੀ ਵੀ ਜਿਉਂਦੀ ਸੀ ਅਜੇ। ਉਹ ਕਹਿੰਦੇ ਭਗਤ ਆਏਗਾ, ਉਹ ਸਲਾਹ ਕਰਕੇ ਦੱਸਾਂਗੇ। ਜਦੋਂ ਗਏ ਤੇ ਬੇਬੇ ਜੀ ਕਹਿੰਦੇ ਸੀ ਇਹਨਾਂ ਨੂੰ, ਭਗਤ ਸਿੰਘ ਦੀ ਮਦਰ ਨੂੰ, ਵਿਦਿਆਵਤੀ ਜੀ ਨੂੰ, ਬੇਬੇ ਨੇ ਗੱਲ ਛੇੜੀ ਕਿ ਕਹਿੰਦੀ ਵੇ ਭਗਤ ਸਿਆਂ, ਉਹ ਆਏ ਸੀ ਰੁਪਈਆ ਲੈ ਕੇ।
ਰੁਪਈਆ ਧਰਨ।
ਤੇ ਅਸੀਂ ਤੇ ਫੜਿਆ ਨਹੀਂ। ਰੁਪਈਆ ਨਾ ਫੜਨ ਦਾ ਮਤਲਬ ਸੀ ਵੀ ਅਸੀਂ ਗੱਲ ਨੂੰ ਅਜੇ ਫਾਈਨਲ ਨਹੀਂ ਕੀਤਾ। ਤੇ ਉਹ ਜਿਹੜਾ ਆਇਆ ਸੀ ਬੰਦਾ ਉਹਨਾਂ ਦਾ ਨੁਮਾਇੰਦਾ, ਤੇ ਉਹ ਕਹਿੰਦਾ ਸੀ ਵੀ ਉਹ ਦਾਜ 'ਚ ਹਾਥੀ ਵੀ ਦੇਣਗੇ। ਬੜੀ ਵੱਡੀ ਗੱਲ ਸੀ ਉਦੋਂ, ਮਤਲਬ ਇਹ ਛੋਟੀ ਗੱਲ ਨਹੀਂ ਹੈਗੀ। ਤੇ ਭਗਤ ਸਿੰਘ ਅੱਗੋਂ ਟਿੱਚਰ ਕਰਕੇ ਕਹਿੰਦਾ, "ਬੇਬੇ ਜੀ, ਆਪਾਂ ਨਹੀਂ ਉਹਨਾਂ ਨਾਲ ਸਾਕ ਕਰਨਾ, ਉਸ ਹਾਥੀ ਨੇ ਸਾਡਾ ਸਾਰਾ ਕਮਾਦ ਹੀ ਖਾ ਜਾਇਆ ਕਰਨਾ।"
ਤੇ ਆਹ ਜਿਹੜੀ ਇੱਕ ਮਿੱਥ ਲੋਕਾਂ ਨੇ ਬਣਾਈ ਹੈ ਕਿ ਉਹ ਭਗਤ ਸਿੰਘ ਦਾ ਮੰਗਣਾ ਹੋ ਗਿਆ ਸੀ ਜੀ, ਉਹੋ ਜਿਹੀ ਕੋਈ ਗੱਲ ਨਹੀਂ ਸੀ। ਹਾਂ, ਇੰਨੀ ਗੱਲ ਹੀ ਤੁਰੀ ਸੀ, ਇਹਤੋਂ ਅੱਗੇ ਕੋਈ ਕਹਾਣੀ ਨਹੀਂ ਸੀ। ਤੇ ਹੁਣ ਮਗਰੋਂ ਸਾਡੇ ਵਰਗੇ ਕਵੀਆਂ ਦੇ ਵੱਸ ਆ ਗਈ ਗੱਲ ਸਾਰੀ।
ਖਿੱਲਰ ਗਈ।
ਉਹਨਾਂ ਨੇ ਖਿੱਲਰ ਨਹੀਂ ਗਈ, ਉਹਨਾਂ ਨੇ ਕਹਾਣੀ ਦੀ ਜਦੋਂ ਵੀਰ ਭਗਤ ਸਿੰਘ ਸ਼ੇਰ ਨੂੰ ਦਿੱਤਾ ਫਾਂਸੀ ਦਾ ਹੁਕਮ ਸੁਣਾ, ਉਹਦੀ ਹੋਣ ਵਾਲੀ ਨਾਰ ਨੂੰ ਕਿਸੇ ਪਿੰਡ ਵਿੱਚ ਦੱਸਿਆ ਜਾ, ਹੈਂ? ਉਹ ਪਹੁੰਚੀ ਖਾਤਰ ਪ੍ਰੇਮ ਦੀ, ਕਹਿੰਦੀ ਰੱਬਾ ਮੇਲ ਮਿਲਾ, ਹੈਂ? ਇਸ ਕਿਸਮ ਦੀ ਵੀ ਉਹ ਸੀਖਾਂ ਦੇ ਵਿੱਚ ਹੱਥ ਪਾ ਕੇ ਮਿਲੀ। ਮੈਂ ਕੀ ਸੀ ਤੇਰਾ ਪਾੜਿਆ, ਤੂੰ ਮੈਥੋਂ ਕਿਹੜੇ ਯੁੱਗ ਦਾ ਬਦਲਾ ਲਿਆ, ਹੈਂ? ਇਸ ਕਿਸਮ ਦੀ ਸਾਖੀ ਬਣਾ ਬਣੂ ਕੇ ਤੇ ਆਪਣੇ ਰੁਪਈਏ ਖਰੇ ਕਰੀ ਜਾਂਦੇ ਨੇ। ਤੁਹਾਡੀ ਕੋਈ ਗੱਲ ਹੈ ਨਹੀਂ ਸੀ ਕੋਈ ਗੱਲ, ਸਿਰਫ ਇਹ ਕਿ ਗੱਲ ਚੱਲੀ ਜ਼ਰੂਰ ਸੀ। ਗੱਲ ਚੱਲੀ ਜ਼ਰੂਰ ਸੀ।
ਹਾਂਜੀ ਗਿੱਲ ਸਾਹਿਬ, ਅਸੀਂ ਨਾ ਹੁਣ ਨਾਰੰਗ ਮੰਡੀ ਸ਼ਹਿਰ ਤੋਂ ਗੁਜ਼ਰਨੇ ਆਂ।
ਓ ਬੱਲੇ ਬੱਲੇ, ਅੱਛਾ, ਇਹ ਉਹ ਜਿੱਥੇ ਬਾਸਮਤੀ ਬਹੁਤ ਹੁੰਦੀ ਸੀ?
ਜੀ, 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 ਬਿਲਕੁਲ। ਬਾਸਮਤੀ ਜਿਹੜਾ ਅਸੀਂ ਕਲੇਮ ਕਰਨੇ ਆਂ ਕਿ ਬਈ ਬਾਸਮਤੀ ਮਸ਼ਹੂਰ ਹੈ ਸਾਡੇ ਪਾਕਿਸਤਾਨ ਦੀ, ਉਹ ਇੱਥੋਂ ਹੀ ਹੈ।
ਤੁਸੀਂ ਨਹੀਂ ਕਰਦੇ ਕਲੇਮ, ਇਹ ਮੇਰੇ ਬਾਪੂ ਜੀ ਦੱਸ ਦਿੰਦੇ ਸੀ।